ਮੀਂਹ ਦੀ ਭਾਰੀ ਤਬਾਹੀ ਦੀਆਂ ਤਸਵੀਰਾਂ jalandhar ਦੇ ਅਹਲੀ ਕਲਾਂ ਤੋਂ ਸਾਹਮਣੇ ਆ, ਜਿੱਥੇ ਕਿ ਇੱਕ ਮਹੀਨੇ ਤੋਂ ਪੂਰੇ ਪਿੰਡ ਦੇ ਵੱਲੋਂ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਸੀ, ਪਰ ਪਾਣੀ ਦੇ ਵਹਾਅ ਦੇ ਅੱਗੇ ਇਹ ਬੰਨ੍ਹ ਨਾ ਟਿਕ ਸਕਿਆ ਤੇ ਬੰਨ੍ਹ ਟੁੱਟ ਗਿਆ, ਜਿਸ ਦੇ ਚੱਲਦੇ 30 ਤੋਂ 40 ਪਿੰਡ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਗਏ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਨੇ ਤੇ ਆਪਣਾ ਕੀਮਤੀ ਸਮਾਨ ਕਿਸ਼ਤੀਆਂ ਦੇ ਵਿੱਚ ਲੱਦ ਕੇ ਉੱਥੋਂ ਜਾਣ ਲਈ ਮਜਬੂਰ ਹੋ ਰਹੇ ਨੇ। ਪਰ ਬਜ਼ੁਰਗ ਰੋਂਦੇ ਹੋਏ ਨਜ਼ਰ ਆਏ ਕਿ ਆਪਣੇ ਬੱਚੇ ਨੂੰ ਲੈ ਕੇ ਉਹ ਕਿੱਥੇ ਰਹਿਣਗੇ, ਉਹਨਾਂ ਦਾ ਤਾਂ ਪਾਣੀ ਦੇ ਵਿੱਚ ਸਾਰਾ ਘਰ ਡੁੱਬ ਚੁੱਕਿਆ। ਜਿਹਦੇ ਚੱਲਦੇ ਇਹ ਤਸਵੀਰਾਂ ਤੁਹਾਨੂੰ ਵੀ ਜਿਹੜੇ ਕਿ ਭਾਵੁਕ ਕਰ ਦੇਣਗੀਆਂ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣ ਚੁੱਕੇ ਨੇ। ਆਓ ਸੁਣਦੇ ਹਾਂ।
ਬਖਤੌਰ ਸਿੰਘ ਮੇਰਾ ਨਾਂ ਹੈ ਅਤੇ ਸਾਡੇ ਸਾਹਮਣੇ ਦਰਿਆ ਟੁੱਟਾ ਹੈ ਅਤੇ ਦਰਿਆ ਟੁੱਟਣ ਕਾਰਨ ਮਤਲਬ ਸਾਹਮਣੇ ਅਤੇ ਘਰ ਨੂੰ ਸਿੱਧੀ ਢਾਹ ਲੱਗ ਗਈ ਆ।
ਹੂੰ ਹੂੰ
ਮਤਲਬ ਅਗਲੇ ਬੰਨੇ ਪਾਣੀ ਸੱਟ ਜ਼ਿਆਦਾ ਆਉਂਦੀ ਆ, ਪਾਣੀ ਸਿੱਧਾ ਵੱਜਦਾ ਵਾ, ਜਿਸ ਤਰ੍ਹਾਂ ਮਤਲਬ ਨਹਿਰ ਨਾਲੋਂ ਵੀ ਪਾਣੀ ਤੇਜ਼ ਵੱਜਦਾ, 100 ਕਿਲੋਮੀਟਰ ਸਪੀਡ 'ਤੇ ਹੋਣਾ ਪਾਣੀ ਜਿਹੜੇ ਹਿਸਾਬ ਨਾਲ ਵੱਜਦਾ।
ਹਾਂ ਹਾਂ
ਅਤੇ ਉਹ ਘਰ ਦਾ ਉਹ ਵੀ ਸਾਈਡ ਖੋਰੀ ਜਾਂਦਾ ਅਤੇ ਉਹ ਵੀ ਸਾਈਡ ਖੋਰੀ ਜਾਂਦਾ ਅਤੇ ਰੁੱਖ ਰੱਖ ਅਸੀਂ ਵੱਢ ਕੇ ਸੁੱਟੇ ਬਥੇਰੇ, ਬੜਾ ਇੰਤਜ਼ਾਮ ਕੀਤਾ, ਭਾਜੀ ਹੁਣੀ ਵੇਖ ਕੇ ਆਏ ਆ ਅਤੇ ਮਤਲਬ ਕੋਈ ਰੋਕਣ ਰੋਕਣ ਵਾਲਾ ਕੰਮ ਨਹੀਂ ਹੈਗਾ ਕੋਈ ਵੀ।
ਹਾਂ ਹਾਂ। ਤੇ ਇੰਨੇ ਦਿਨ ਤੁਸੀਂ 16 ਤਰੀਕ ਦਾ ਤੇ ਉੱਥੇ ਹੀ ਸੀਗੇ ਘਰ 'ਚ ਹੀ?
ਨਹੀਂ, ਪਰਸੋਂ ਵੱਜੀ ਇਹ ਜਿਹੜਾ ਕੱਲ੍ਹ ਅੱਜ ਜ਼ਿਆਦਾ ਝਟਕਾ ਵੱਜਾ, ਇਹ ਪਰਸੋਂ ਕੱਲ੍ਹ ਰਾਤ ਵੱਜਾ ਜੀ।
ਹਾਂ
ਪਹਿਲੋਂ ਟਿਕ ਟਕਾ, ਸ਼ਾਮ ਨੂੰ ਸ਼ਾਂਤੀ ਸੀ ਅਤੇ ਬੈਠੇ ਰਹੇ ਘਰੇ, ਘਰ ਛੱਡਣ ਨੂੰ ਜੀਅ ਨਹੀਂ ਕਰਦਾ।
ਹਾਂ ਹਾਂ
ਅਤੇ ਮੁੜ ਕੇ ਜਦੋਂ ਰਾਤ ਜ਼ਿਆਦਾ ਫਿਰ ਜਦੋਂ ਵੱਜਾ ਪਿਆ, ਜ਼ੋਰ ਪਿਆ ਏ, ਉਦੋਂ ਮੁੜ ਕੇ ਬਾਅਦ ਦੇ ਵਿੱਚ ਅਸੀਂ ਫਿਰ ਰਾਤ ਨੂੰ ਰੁੱਖ ਰੱਖ ਵੱਢ ਕੇ, ਮੈਂ ਸੁੱਤਾ ਨਹੀਂ, ਮੈਂ ਰਾਤ ਦਾ ਨਹੀਂ ਸੁੱਤਾ, ਕੱਲ੍ਹ ਰਾਤ ਦਾ ਸੁੱਤਾ ਹਾਂ ਮੈਂ ਅਤੇ ਉਸ ਤਰ੍ਹਾਂ ਹੀ ਤੁਰਿਆ ਫਿਰਦਾ।
ਹਾਂ। ਕਿੰਨੇ ਜੀ ਸੀ ਘਰ ਇੱਥੇ ਘਰ 'ਚ?
ਅਸੀਂ ਘਰ ਦੇ ਵਿੱਚ ਹੈਗੇ ਹਾਂ ਜੀ 5-6 ਜੀ ਹਾਂ।
ਹਾਂ, ਕਿੰਨੇ ਬੱਚੇ ਤੇ ਕਿੰਨੇ ਮਹਿਲਾਵਾਂ ਤੇ ਕਿੰਨੇ ਬੱਚੇ?
ਬੱਚੇ ਦੋ ਕੁੜੀਆਂ ਸੀ ਅਤੇ ਦੋ ਮਲਾਵਾਂ ਸੀ ਅਤੇ ਦੋ ਪਿਓ ਪੁੱਤ ਅਸੀਂ ਹਾਂ।
ਹਾਂ। ਤੇ ਜ਼ਮੀਨ ਵੀ ਹੈ ਤੁਹਾਡੀ ਉੱਥੇ ਪਿੰਡ 'ਚ ਕੋਈ?
ਜ਼ਮੀਨ ਹੈਗੀ 8 ਕਿੱਲੇ ਥਾਂ ਵਾ।
8 ਕਿੱਲੇ। ਤੇ ਡੰਗਰ ਇੰਨੇ ਹੀ ਸੀਗੇ, ਹੋਰ ਵੀ ਸੀਗੇ?
ਹਾਂਜੀ ਹਾਂਜੀ। ਨਹੀਂ ਜੀ, ਮੱਝਾਂ ਮੇਰੀਆਂ ਸੱਜਰਾਂ ਮੱਝਾਂ ਵਾ, ਉਹ ਉੱਧਰ ਕੱਢੀਆਂ, ਉੱਧਰਲੇ ਬੰਨੇ ਕੱਢੀਆਂ ਵਾ ਅਤੇ ਮੈਂ ਬੱਚੇ ਬੁੱਚੇ ਕਰੇਟ ਕਰੂਟ ਜਿਹੇ ਲੈ ਕੇ ਆਇਆ ਵਾਂ ਵੀ ਨਹੀਂ ਤਰਨ ਤੁਰਨ ਜੋਗੇ, ਇਹਨਾਂ ਲੰਘਣਾ ਨਹੀਂ।
ਹਾਂ।
ਅਤੇ ਮੱਝਾਂ ਤਾਂ ਸਰਪੰਚ ਦੇ ਘਰ ਬੱਧੀਆਂ, ਉਹ ਸਵੇਰੇ ਕੱਢਣੀਆਂ ਵਾ, ਮੁੰਡੇ ਆਂਦੇ ਆਂਦੇ ਵੀ ਸਵੇਰੇ ਕੱਢਾਂਗੇ, ਹੁਣ ਸਾਡੀ ਵਾਹ ਕੋਈ ਨਹੀਂ ਕਿ ਥੱਕੇ ਪਏ, ਅੱਗੇ ਵੀ ਗੇੜਾ ਲਾ ਕੇ ਉਹ ਚੜਾ ਕੇ ਗਏ ਆ ਕਿਸੇ ਦੀਆਂ ਮੱਝਾਂ।
ਠੀਕ। ਪ੍ਰਸ਼ਾਸਨ ਵੱਲੋਂ ਕਿੰਨੀ ਕੁ ਮਦਦ ਹੋ ਰਹੀ ਜਾਂ ਸੰਤ ਵੱਲੋਂ ਜਾਂ ਕਿੱਦਾਂ ਕਿੱਦਾਂ ਮਦਦ ਕਿੱਦਾਂ?
ਸੰਗਤ ਹੀ ਕਰ ਰਹੀ ਆ ਜ਼ਿਆਦਾ, ਸੰਗਤ ਕਰ ਰਹੀ ਆ, ਬਾਬੇ ਕਰ ਰਹੇ ਆ ਮਹਾਰਾਜ ਦੀ ਕਿਰਪਾ ਨਾਲ ਮਤਲਬ, ਜਾਂ ਇਹ ਮਤਲਬ ਆਪਣੇ ਆ ਵੀਰ ਕਰ ਰਹੇ ਆ, ਪਰਮਜੀਤ ਹੋਣੀ ਇਹ ਕਰ ਰਹੇ ਆ ਅਤੇ ਇਸ ਤਰ੍ਹਾਂ ਚੱਲੀ ਚਲਾਈ ਜਾਂਦਾ ਇਹ ਕੰਮ।
ਹਾਂ। ਠੀਕ ਠੀਕ
ਆਹ ਬਾਬਾ ਮਤਲਬ ਕਰਨ ਡਿਆ ਇਹ ਮਤਲਬ ਤਾਂ ਕੀ ਨਾਮ ਆਪਣੇ ਦਾ, ਹਾਂ ਬਾਬਾ ਜੱਗਾ, ਇਹ ਕਰ ਰਿਹਾ ਵਾ।
ਠੀਕ।
ਇਹ ਇਸ ਤਰ੍ਹਾਂ ਕਰਕੇ ਲਈ ਆਉਂਦੇ ਆ। ਅੱਗੇ ਵੀ ਸਮਾਨ ਬਾਬੇ ਜੱਗੇ ਨੇ ਕੱਢਿਆ ਸਾਡਾ, ਕੱਢ ਕੇ ਕੁਛ ਉੱਥੇ ਉੱਚਿਆਂ ਥਾਵਾਂ 'ਤੇ ਕੀਤਾ ਸਮਾਨ। ਅਜੇ ਵੀ ਸਮਾਨ ਦੇ 2-3 ਅੰਦਰ ਭਰੇ ਪਏ ਆ, ਏਸੀ ਉਸੀ ਸਭ ਕੁਛ ਸਾਡਾ ਉੱਥੇ ਪਿਆ, ਫਰਿੱਜਾਂ ਫਰੁੱਜਾਂ ਪਈਆਂ ਸਭ ਕੁਛ।
ਜੇ ਪਾਣੀ ਨਹੀਂ ਘਟਦਾ ਤਾਂ ਫਿਰ ਕਿੱਦਾਂ ਚੱਲੂਗਾ ਗੁਜ਼ਾਰਾ?
ਫਿਰ ਦੇਖੋ ਜੋ ਹੋਊ ਮਾਲਕ ਦੇ ਹੱਥ 'ਚ ਆ। ਹੁਣ ਤੇ ਰਾਤ ਨੂੰ ਮੈਂ ਤੇ ਛੱਡ ਆਇਆ, ਸਭ ਕੁਛ ਛੱਡ ਆਇਆ ਉੱਥੇ ਉਸ ਤਰ੍ਹਾਂ ਹੀ, ਇੰਜਣ ਉਂਜਣ ਜੋ ਵੀ ਹੈਗਾ ਸਾਰਾ ਘਰੇ ਉਸ ਤਰ੍ਹਾਂ ਹੀ ਪਿਆ ਵਾ।
ਸਹੀ ਹੈ।
ਇਹ ਹੁਣ ਪਰਮਾਤਮਾ ਦੇ ਹੱਥ ਛੱਡ ਜੂ ਤਾਂ ਵੀ ਸੱਤ ਆ।
ਤੇ ਹੁਣ ਜਾ ਕੇ ਕਿੱਥੇ ਰਹੋਗੇ ਤੁਸੀਂ?
ਹੁਣ ਰਹਿਣਾ ਕਿ ਇੱਥੇ ਮਤਲਬ ਡੰਗਰ ਬੰਨ੍ਹਣੇ ਕਿਸੇ ਜਾਣ ਪਛਾਣ ਵਾਲੇ ਦੇ ਘਰ, ਇਹਨਾਂ ਨੂੰ ਬੰਨਾਂਗੇ ਤੇ ਟਰੈਕਟਰ ਟਰਾਲਾ ਆਉਣ ਡਿਆ, ਸਾਲਾ ਮੇਰਾ ਲੈ ਕੇ ਆਉਣ ਡਿਆ ਵਾ ਇੱਧਰੋਂ ਮੋਹਨਪੁਰ ਵੱਲੋਂ, ਤੇ ਉੱਥੇ ਖੜਾਂਗੇ ਡੰਗਰ ਅਸੀਂ ਫਿਰ।
ਅੱਛਾ। ਅੱਛਾ ਅੱਛਾ। ਠੀਕ
ਸਵੇਰੇ ਮੱਝਾਂ ਉਹਨਾਂ ਕੱਢਣੀਆਂ, ਮੱਝਾਂ ਆਉਣਗੀਆਂ ਤੇ ਫਿਰ ਨਾਲ ਇਹ ਲੱਦ ਕੇ ਤੇ ਲੈ ਜਾਂਗੇ ਫਿਰ।
ਠੀਕ ਠੀਕ।
ਹਾਂਜੀ।
ਮੈਂ ਬੱਚੇ ਆ ਨਿੱਕੇ ਨਿੱਕੇ, ਮੈਂ ਕਿੱਥੇ ਲਿਆਣ ਕੇ ਬਾਹੂੰਗੀ? ਦੋ ਤੇਰੇ ਬੱਚੇ ਆ, ਪੋਤਰੀ ਪੋਤਰਾ।
ਸੋ ਦੱਸ ਦਈਏ ਕਿ ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਦੇ ਕਰਕੇ ਜ਼ਮੀਨੀ ਖੇਤਰਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ। ਸੁਲਤਾਨਪੁਰ ਲੋਧੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, 1,60,70 ਕਿਊਸਿਕ ਦੇ ਕਰੀਬ ਪਹੁੰਚ ਗਿਆ, ਜਿਸ ਦੇ ਕਰਕੇ ਇਹ ਹੁਣ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੂਰੀਆਂ ਜਿਹੜੇ ਕਿ ਤਿਆਰੀਆਂ ਉਹ ਕੀਤੀਆਂ ਜਾ ਰਹੀਆਂ ਨੇ।
ਲਗਾਤਾਰ ਬਾਰਿਸ਼ਾਂ ਜਿਹੜੀਆਂ ਉੱਪਰ ਹੋਣ ਨਾਲ ਜੀ ਪਾਣੀ ਦਾ ਜਿਹੜਾ ਇਸ ਵੇਲੇ ਢਿਲਵਾਂ ਗੌਜ 'ਤੇ ਸਤਰ ਹੈਗਾ, ਉਹ ਕੋਈ 1 ਲੱਖ, 1.5 ਲੱਖ ਤੋਂ 1,70,000 ਦੇ ਆਸ-ਪਾਸ ਵੇਰੀ ਕਰ ਰਿਹਾ ਹੈਗਾ। ਸੋ ਪਿਛਲੇ 15 ਦਿਨਾਂ ਤੋਂ ਹੀ ਜਿਹੜਾ ਹੈਗਾ ਉਹ ਪ੍ਰਸ਼ਾਸਨ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਹੈਗਾ ਕਿ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਜਿੱਥੇ ਜਿੱਥੇ ਹੈ ਉਹ ਪਹੁੰਚਾਈ ਜਾ ਸਕੇ। ਸੋ ਇਹ ਬਾਊਪੁਰ ਦਾ ਇਲਾਕਾ ਜਿਹੜਾ ਹੈਗਾ, ਉਹਦੇ ਵਿੱਚ ਕਿਉਂਕਿ ਪਾਣੀ ਭਰਿਆ ਹੋਇਆ ਹੈ, ਤਾਂ ਸਾਡੇ ਵੱਲੋਂ ਜਿਹੜਾ ਹੈ ਉਹਦਾ ਰਿਲੀਫ ਕੈਂਪ ਲੱਖ ਵਰਿਆ ਸਕੂਲ ਵਿੱਚ ਬਣਾਇਆ ਹੋਇਆ ਹੈ। ਤਾਂ ਇੱਥੋਂ ਜਿਹੜਾ ਹੈਗਾ ਨਿਰੰਤਰ ਰੋਜ਼ ਸਾਡੀਆਂ ਮੈਡੀਕਲ ਟੀਮਸ, ਵੈਟਨਰੀ ਟੀਮਸ ਜਿਹੜੀਆਂ ਹੈ ਮੈਡੀਕਲ ਹੈਲਪ ਦੇ ਲਈ, ਪਲੱਸ ਜਿਹੜੇ ਪਸ਼ੂਆਂ ਦੇ ਲਈ ਉਹਨਾਂ ਦਾ ਚਾਰਾ, ਖਾਣ ਪੀਣ, ਸੁੱਕਾ ਰਾਸ਼ਨ ਜਿਹੜਾ ਹੈਗਾ, ਸਾਰੇ ਚੀਜ਼ਾਂ ਦੇ ਨਾਲ ਜਿਹੜੇ ਹੈਗੇ ਆ ਪ੍ਰਬੰਧ ਅਸੀਂ ਅੰਦਰ ਤੱਕ ਜਿਹੜੇ ਹੈਗੇ ਆ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਤੇ ਅਪੀਲ ਵੀ ਕਰਦੇ ਹੈਗੇ ਆ ਲੋਕਾਂ ਨੂੰ ਕਿ ਬਈ ਉਹ ਆ ਕੇ ਸਾਡੇ ਜਿਹੜੇ ਰਿਲੀਫ ਸੈਂਟਰ ਦੇ ਵਿੱਚ ਆਉਣ।
ਹੁਣ ਤੱਕ ਮੈਡਮ ਆਲੀ ਕਲਾਂ ਦਾ ਵੀ ਸੁਣਨ 'ਚ ਆਇਆ ਬੰਨ ਟੁੱਟ ਗਿਆ।
ਆਲੀ ਕਲਾਂ ਦਾ ਜਿਹੜਾ ਐਡਵਾਂਸ ਬੰਨ ਲੋਕਾਂ ਵੱਲੋਂ ਲਗਾਇਆ ਗਿਆ ਸੀਗਾ, ਉਹਦੇ ਵਿੱਚ ਬਰੀਚ ਜਿਹੜੀ ਹੈਗੀ ਉਹ ਸਾਹਮਣੇ ਆਈ ਹੈਗੀ ਹੈ। ਸੋ ਅਸੀਂ ਨਿਰੰਤਰ ਤੌਰ 'ਤੇ ਉਹਦੇ 'ਤੇ ਜਿਹੜੀ ਹੈਗੀ ਉਹ ਨਿਗਾਹ ਰੱਖ ਰਹੇ ਹਾਂ।
ਅੰਦਾਜ਼ਾ ਇੱਥੇ ਕਿੰਨੀ ਕੁ ਜ਼ਮੀਨ ਹੈਗੀ ਹੈ ਅਤੇ ਉੱਥੇ ਕਿੰਨੀ ਕੁ ਜ਼ਮੀਨ ਜਿਹੜਾ ਹੋ ਸਕਦਾ ਪਾਣੀ ਦੀ ਮਾਰ ਥੱਲੇ ਆਵੇ?
ਬਾਊਪੁਰ ਦੇ ਲਾਗੇ ਜਿਹੜੇ ਪਿੰਡ ਹੈਗੇ, ਆਲਮੋਸਟ ਉੱਥੇ 11,000 ਏਕੜ ਦੇ ਆਸ-ਪਾਸ ਸਾਡਾ ਅੰਦੇਸ਼ਾ ਹੈ। ਬਾਕੀ ਜਿਹੜਾ ਆਲੀ ਕਲਾਂ ਵਾਲਾ ਹੈਗਾ, ਕਿਉਂਕਿ ਉਹ ਐਡਵਾਂਸ ਬੰਨ ਦੇ ਵਿੱਚ ਹਜੇ ਬਰੀਚ ਹੋਈ ਹੈ, ਸੋ ਉਸ ਦਾ ਐਗਜ਼ੈਕਟ ਏਰੀਆ ਹਜੇ ਕਹਿਣਾ ਬਹੁਤ ਔਖਾ ਹੈਗਾ। ਸੋ ਜਿਵੇਂ ਹੀ ਸਾਡੇ ਕੋਲੇ ਜਿਹੜੀ ਉਹਦੀ ਪੁਖਤਾ ਜਾਣਕਾਰੀ ਹੋਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸੋ ਦੱਸ ਦਈਏ ਕਿ ਹਰ ਸਾਲ ਅਜਿਹੇ ਖੇਤਰ ਨੇ ਜੋ ਕਿ ਹੜ੍ਹ ਦੀ ਮਾਰ ਹੇਠਾਂ ਆ ਜਾਂਦੇ ਨੇ ਤੇ ਇਹਨਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।